ਹਾਣੀਓ, ਨਹੀਂ ਹੋ ਜਾਊ ਖਤਮ ਕਹਾਣੀ ਹਾਣੀਓ। ਇਹੀ ਸੋਚ ਸੋਚ ਦਿਲ ਰਹੇ ਘਬਰਾਉਂਦਾ, ਪਾਣੀ ਬਿਨ ਜੀਵਨ ਰਹੂ ਕਦ ਤੱਕ ਜਿਉਂਦਾ। ਆਉਂਦੀ ਠੀਕ ਨਹੀਂ ਉਲਝੀ ਹੋਈ ਤਾਣੀ ਹਾਣੀਓ, ਆਓ ਰਲ ਕੇ ਬਚਾਈਏ ਸਾਰੇ ਪਾਣੀ ਹਾਣੀਓ, ਆਓ ਰਲ ਕੇ ਬਚਾਈਏ ਸਾਰੇ ਪਾਣੀ ਹਾਣੀਓ। ਬੜਾ ਲੱਗਦਾ ਦੁੱਖ ਜਦੋਂ ਵੱਢੇ ਪਏ ਰੁੱਖ, ਭੁੱਲ ਗਏ ਅਸੀਂ ਕਾਹਤੋਂ ਇੱਕ ਰੁੱਖ ਸੌ ਸੁੱਖ। ਬਣ ਜਾਣ ਨਾ ਇਹ ਬੀਤੇ ਦੀ ਕਹਾਣੀ ਹਾਣੀਓ, ਆਓ ਰਲ ਕੇ ਬਚਾਈਏ ਸਾਰੇ ਪਾਣੀ ਹਾਣੀਓ, ਆਓ ਰਲ ਕੇ ਬਚਾਈਏ ਸਾਰੇ ਪਾਣੀ ਹਾਣੀਓ। ਪਾਣੀ ਬਿਨ ਬੰਜਰ ਹੋ ਜਾਣੀਆਂ ਜ਼ਮੀਨਾਂ, ਫੇਰ ਕਿਸ ਕੰਮ ਇਹ ਜੋ ਖਰੀਦੀਆਂ ਮਸ਼ੀਨਾਂ। ਰੁੱਤ ਬਹਾਰਾਂ ਵਾਲੀ ਤੀਰ ਪਾਣੀ ਹਾਣੀਓ, ਆਓ ਰਲ ਬਚਾਈਏ ਸਾਰੇ ਪਾਣੀ ਹਾਣੀਓ, ਆਓ ਰਲ ਬਚਾਈਏ ਸਾਰੇ ਪਾਣੀ ਹਾਣੀਓ।
Good morning to all of you. ਬੇਟਾ, ਅੱਜ ਅਸੀਂ ਕੀ ਸੈਲੀਬ੍ਰੇਟ ਕਰ ਰਹੇ ਹਾਂ? ਸਾਰੇ ਬੋਲੋ। ਅੱਜ ਪਾਣੀ ਨੂੰ ਬਚਾ ਕੇ ਰੱਖਾਂਗੇ। ਸੋ ਮੈਨੂੰ ਦੱਸੋ ਕਿ ਕਿੰਨੇ ਬੱਚੇ ਅੱਜ ਵਾਟਰ ਬੋਟਲ ਲੈ ਕੇ ਆਏ ਆ? ਬੋਟਲ ਲੈ ਕੇ ਆਏ ਆ? Very good. ਸਾਰੇ ਬੱਚੇ ਕਲੈਪਿੰਗ ਕਰੋ ਆਪਣੇ ਲਈ। ਸੋ ਬਹੁਤ ਖੁਸ਼ੀ ਦੀ ਕਿੰਨੇ ਬੱਚੇ ਲੈ ਕੇ ਨਹੀਂ ਆਏ। ਸੋ ਕਲਾਸ ਇੰਚਾਰਜਸ, ਪਲੀਜ਼ ਇਹਨਾਂ ਦਾ ਜ਼ਰੂਰ ਚੈੱਕ ਕਰਿਓ ਕਿ ਵਾਟਰ ਬੋਟਲ ਜੇ ਤੁਸੀਂ ਲਿਆਓ।
ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਨੂੰ ਅੱਜ ਧਰਤੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ, ਕਿਉਂਕਿ ਧਰਤੀ ਇੱਕ ਅਜਿਹਾ ਪਲੈਨਟ ਹੈ ਜਿਹੜਾ ਸਿਰਫ ਇਨਸਾਨਾਂ, ਬਹੁਤ ਸਾਰੇ ਜੀਵ ਜੰਤੂਆਂ, ਜਾਨਵਰਾਂ ਅਤੇ ਜਿੰਨਾ ਵੀ ਡਾਈਵਰਸਿਟੀ ਹੈਗੀ ਆ, ਉਹਦੇ ਰਹਿਣ ਵਾਸਤੇ ਇੱਕ ਜਗ੍ਹਾ ਹੈਗੀ ਆ। ਇਹੋ ਜਿਹਾ ਪਲੈਨਟ ਦੁਨੀਆ 'ਤੇ ਜਾਂ ਸਪੇਸ ਵਿੱਚ, ਬ੍ਰਹਿਮੰਡ ਵਿੱਚ ਕਿਤੇ ਨਹੀਂ ਹੈਗਾ ਜਿੱਥੇ ਇਨਸਾਨ ਅਤੇ ਨਾਲ ਜਿੰਨੇ ਜੀਵ ਜੰਤੂ ਅਤੇ ਪਰਿਆਵਰਨ ਸਾਰਾ ਮਿਲ ਕੇ ਰਹਿ ਸਕਣ। ਅਤੇ ਪਰ ਅੱਜ ਸਾਡੇ ਜਿਹੜੀ ਇਹ ਧਰਤੀ ਆ, ਇਹਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਵਾ, ਮੁ- ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਜਿਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਪਾਣੀ ਜਿਹੜਾ ਵਾ ਸਭ ਤੋਂ ਅਮੁੱਲੀ ਚੀਜ਼ ਵਾ, ਉਹ ਸਾਡੇ ਤੋਂ ਦੂਰ ਜਾ ਰਹੀ ਆ। ਇਸ ਤੋਂ ਇਲਾਵਾ ਪੋਲਿਊਸ਼ਨ ਜਾਂ ਹੋਰ ਵੀ ਜਿਹੜਾ ਕੂੜਾ ਕਰਕਟ ਆ, ਜਿਸ ਤਰ੍ਹਾਂ ਵੀ ਜਾਂ ਪਲਾਸਟਿਕ ਦਾ ਵੀ ਕੁਝ ਜਿਹੜਾ ਵਾ ਕੂੜਾ ਕਰਕਟ ਆ, ਜਿਹੜਾ ਸਾਡੇ ਮਨੁੱਖੀ ਜੀਵ ਨੂੰ ਜੀਵਨ ਨੂੰ ਬਰਬਾਦ ਕਰਨ ਵਾਸਤੇ ਸਹਾਈ ਹੋ ਰਿਹਾ ਵਾ। ਸਾਨੂੰ ਸਾਰੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਅਤੇ ਸਮਾਜ 'ਚ ਜਿੰਨੇ ਵੀ ਜਾਗਰੂਕ ਲੋਕ ਆ, ਸਾਰਿਆਂ ਨੂੰ ਆਪਣੀ ਧਰਤੀ ਨੂੰ ਬਹੁਤ ਹਰਿਆ ਭਰਿਆ ਖੂਬਸੂਰਤ ਬਣਾਉਣ ਵਾਸਤੇ ਯਤਨ ਕਰਨੇ ਚਾਹੀਦੇ ਆ, ਤਾਂ ਕਿ ਅਸੀਂ ਇਹ ਜਿਹੜਾ ਸਾਡਾ ਗ੍ਰਹਿ ਵਾ, ਇਹਨੂੰ ਖੂਬਸੂਰਤ ਬਣਾ ਸਕੀਏ, ਤਾਂ ਕਿ ਜ਼ਿੰਦਗੀ ਦੇ ਵਿੱਚ ਸਾਡੀ ਸਾਡੀਆਂ ਉਮਰਾਂ ਲੰਮੀਆਂ ਹੋ ਸਕਣ, ਸਾਡੇ ਬੱਚੇ ਹੋਰ ਵੀ ਵਧੀਆ ਵਧੀਆ ਸਿਹਤਾਂ ਲੈ ਸਕਣ ਅਤੇ ਜੋ ਵੀ ਇਹ ਨਸ਼ੇ ਹੋ ਰਹੇ ਆ ਜਾਂ ਇਸ ਤੋਂ ਇਲਾਵਾ ਜੋ ਵੀ ਗਲਤ ਚੀਜ਼ਾਂ ਆ ਰਹੀਆਂ ਵਾ, ਉਹਨੂੰ ਸਾਨੂੰ ਹਮੇਸ਼ਾ ਬੰਦ ਕਰਨਾ ਚਾਹੀਦਾ ਵਾ। ਆਓ ਅਸੀਂ ਸਾਰੇ ਰਲ ਮਿਲ ਕੇ ਧਰਤੀ ਦਿਵਸ ਨੂੰ ਹੋਰ ਖੂਬਸੂਰਤ ਤਰੀਕੇ ਨਾਲ ਮਨਾਈਏ। ਧੰਨਵਾਦ ਜੀ।
ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਮਾਤਾ ਨਾ, ਮਾਤਾ ਨੂੰ ਬਚਾਉਣ ਦੇ ਲਈ ਜਿਹੜਾ ਕਾਰਜ ਅਸੀਂ ਅੱਜ ਕਰਨਾ ਵਾ, ਉਹਦੇ ਲਈ ਆਪਾਂ ਇਕੱਠੇ ਹੋਏ ਹਾਂ। ਕੀ ਕਰ ਸਕਦੇ ਆ ਧਰਤੀ ਬਚਾਉਣ ਵਾਸਤੇ? ਉਹਨੂੰ ਗੰਦਲਾ ਨਹੀਂ ਕਰਨਾ। ਜੇ ਕਿਤੇ ਗੰਦ ਪਿਆ ਵਾ, ਉਹਨੂੰ ਸਾਫ਼ ਕਰਨਾ। ਜੇ ਕਿਤੇ ਬੂਟੇ ਲਾਉਣ ਦਾ ਮੌਕਾ ਮਿਲਦਾ, ਪਲਾਂਟੇਸ਼ਨ ਜ਼ਰੂਰ ਕਰਨੀ ਹੈ, ਤਾਂ ਜੋ ਧਰਤੀ ਮਾਤਾ ਤਾਂ ਮਾਤਾ ਹਮੇਸ਼ਾ ਦਿੰਦੀ ਹੈ, ਗਿਵਰ। ਆਪਾਂ ਸਭ ਕੁਝ ਧਰਤੀ ਕੋਲ ਲੈਂਦੇ ਹਾਂ। ਜੇ ਕਿਸੇ ਧਰਤੀ ਗੁੱਸੇ ਹੋ ਗਈ, ਮੈਂ ਤਾਂ ਦਿੰਦੀ ਕੁਛ ਨਹੀਂ, ਕੋਈ ਅਨਾਜ ਪੈਦਾ ਨਹੀਂ ਕਰੂਗੀ, ਤੇ ਫਿਰ ਕੀ ਕਰਾਂਗੇ ਆਪਾਂ? ਕੀ ਖਾਵਾਂਗੇ ਆਪਾਂ? ਸੋ ਇਸ ਧਰਤੀ ਮਾਤਾ ਨੂੰ ਬਚਾਉਣ ਦੇ ਲਈ ਜਿਹੜੇ ਉਪਰਾਲੇ ਕਰਨੇ ਆ, ਉਹਦੇ ਲਈ ਅਸੀਂ ਸਹੁੰ ਖਾਣੀ ਅੱਜ ਵੀ ਧਰਤੀ ਨੂੰ ਗੰਦਾ ਨਹੀਂ ਕਰਾਂਗੇ ਆਪਾਂ ਤੇ ਧਰਤੀ ਨੂੰ ਹਰਿਆਲੀ ਦੇ ਨਾਲ ਭਰਪੂਰ ਕਰ ਦਾਂਗੇ।
ਪਾਣੀ ਪਿਤਾ ਮਾਤਾ ਧਰਤਮ ਮਹਤ। ਸੋ ਸਾਡੇ ਜਿਹੜੇ ਵੱਖੋ ਵੱਖਰੇ ਗ੍ਰੰਥ ਆ, ਭਾਵੇਂ ਉਹ ਗੀਤਾ ਦਾ ਗ੍ਰੰਥ ਆ, ਭਾਵੇਂ ਉਹ ਕੁਰਾਨ ਆ, ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਸਾਰਿਆਂ ਦੇ ਵਿੱਚ ਪਾਣੀ ਦੀ ਮਹੱਤਤਾ, ਧਰਤੀ ਦੀ ਮਹੱਤਤਾ, ਪੇੜ ਪੌਦਿਆਂ ਦੀ ਮਹੱਤਤਾ ਦੱਸੀ ਗਈ ਹੈ। ਸੋ ਧਰਤੀ ਜਿਹੜੀ ਆ, ਇਹਨੂੰ ਮਾਂ ਦਾ ਦਰਜਾ ਦਿੱਤਾ ਗਿਆ ਔਰ ਬੱਚੇ ਜਾਣਦੇ ਕਿ ਮਾਂ ਦਾ ਦਰਜਾ ਸਭ ਤੋਂ ਵੱਡਾ ਦਰਜਾ ਹੁੰਦਾ ਸਾਡੇ ਸਮਾਜ ਦੇ ਵਿੱਚ। ਮਾਂ ਰੂਪ ਦਾ ਦਿੱਤਾ ਗਿਆ ਕਿਉਂਕਿ ਬੱਚਾ ਜਿਹੜਾ, ਜਿਸ ਤਰ੍ਹਾਂ ਤੁਹਾਡੀ ਮਾਂ ਬੋਲੀ ਕਹਿ ਦਿੰਦੇ ਆ, ਹਰੇਕ ਸਟੇਟ ਦੀ ਆਪਣੀ ਮਾਂ ਬੋਲੀ ਹੁੰਦੀ ਆ, ਪੰਜਾਬ ਦੀ ਮਾਂ ਬੋਲੀ ਪੰਜਾਬੀ ਆ। ਸੋ ਕਿੱਥੋਂ ਸਿੱਖਦਾ? ਆਪਣੀ ਮਾਂ ਤੋਂ। ਰੁੱਖ ਲਗਾਈਏ। ਸੋ ਤੁਸੀਂ ਦੇਖਦੇ ਜੇ ਕਿ ਚੰਦਨ ਦੇ ਪੇੜ, ਗੁਰੂ ਨਾਨਕ ਦੇਵ ਜੀ ਨੇ ਇੱਕ ਆਰਤੀ ਬੋਲੀ ਸੀ ਨਾ, ਕਿਸੇ ਬੱਚੇ ਨੂੰ ਪਤਾ ਹੋਏ ਕੀ ਸੀ ਭਲਾ ਉਹ? ਰੱਬ ਸਗਲ ਗੁਣ ਨਾਏ ਫਲੰਤ ਜੋਤੀ। ਕਹਿੰਦੇ ਤੁਹਾਨੂੰ ਕੋਈ ਆਰਤੀ ਕਰਨ ਦੀ ਲੋੜ ਨਹੀਂ, ਕਿਉਂਕਿ ਧਰਤੀ ਮਾਂ ਇੱਕ ਥਾਲ ਦੇ ਬਰਾਬਰ ਆ ਔਰ ਉਹਦੇ ਵਿੱਚ ਜਿਹੜੇ ਚੰਨ ਸਿਤਾਰੇ ਆ, ਉਹ ਦੀਵੇ ਆ। ਜਿਹੜੀ ਚੰਦਨ ਦੇ ਦਰਖਤਾਂ ਦੇ ਨਾਲ ਖਹਿ ਕੇ ਹਵਾ ਆ ਰਹੀ ਆ, ਉਹ ਧੂਫ ਦਾ ਕੰਮ ਕਰ ਰਹੀ ਹੈ। ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ। ਸਾਡੇ ਦਿਵਸ ਦਿਵਸ ਮਨਾਉਣੇ ਤਾਂ ਹੀ ਕਾਮਯਾਬ ਆ ਜੇ ਆਪਾਂ ਉਹਨੂੰ ਮੰਨਾਂਗੇ। ਸੋ ਧਰਤੀ ਨੂੰ ਜਿਹੜਾ ਸਾਫ਼ ਸੁਥਰਾ ਰੱਖਣਾ, ਧਰਤੀ ਦਿਵਸ ਜਿਹੜਾ ਇਹ ਦਿਮਾਗ 'ਚ ਰੱਖਣਾ। ਇਹਨਾਂ ਕਾਰਨਾਂ ਕਰਕੇ ਧਰਤੀ ਜਿਹੜੀ ਗੰਦਲੀ ਹੁੰਦੀ ਆ। ਦੇਖੋ, ਪਹਾੜਾਂ ਦੇ ਵਿੱਚ ਅਸੀਂ ਜਾਣੇ ਵੇਖਦੇ ਹਾਂ ਕਿ ਜਿੱਥੇ ਮਨੁੱਖ ਹੋਊਗਾ ਉੱਥੇ ਕੂੜਾ ਕਰਕਟ ਹੋਊਗਾ। ਜਿੱਥੇ ਮਨੁੱਖ ਨਹੀਂ ਗਿਆ, ਪਸ਼ੂ ਪੰਛੀ ਤਾਂ ਹੈਗੇ ਹੀ ਆ, ਲੇਕਿਨ ਕੂੜਾ ਕਰਕਟ ਨਹੀਂ ਹੈਗਾ। ਜਿੱਥੇ ਮਨੁੱਖ ਪਹੁੰਚ ਜਾਂਦਾ ਉੱਥੇ ਕੂੜਾ ਕਰਕਟ, ਲਿਫਾਫੇ ਭਰੇ ਹੁੰਦੇ ਪਹਾੜ। ਸੋ ਧਰਤੀ ਨੂੰ ਜਿਹੜਾ ਸਾਫ਼ ਸੁਥਰਾ ਰੱਖਣਾ, ਪ੍ਰੋਪਰ ਡਸਟਬਿਨ ਜਿਹੜਾ ਸਮਾਨ ਪਾਉਣਾ, ਗੱਡੀ 'ਤੇ ਜਾਂਦਿਆਂ ਜਾਂਦਿਆਂ ਕੋਈ ਵੀ ਚੀਜ਼ ਬਾਹਰ ਨਹੀਂ ਸੁੱਟਣੀ। ਬਹੁਤ ਸਾਰੇ ਮੇਰਾ ਤਾਂ ਖੁਦ ਬੇਟਾ ਕਹਿ ਦਿੰਦਾ ਹੁੰਦਾ, ਪਾਪਾ ਬਾਹਰ ਨਾ ਸੁੱਟੋ ਚੀਜ਼, ਡਸਟਬਿਨ 'ਚ ਪਾ ਦਿਓ ਜਾਂ ਲਿਫਾਫੇ 'ਚ ਪਾ ਲਓ। ਸੋ ਧਰਤੀ ਨੂੰ ਸਾਫ਼ ਸੁਥਰਾ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਆ। ਤੇ ਐਨਸੀਸੀ ਵਨ ਪੰਜਾਬ ਬਟਾਲੀਅਨ ਤੇ ਚੌਵੀ ਪੰਜਾਬ ਬਟਾਲੀਅਨ ਜਿਹੜੇ ਇੱਕ ਇਕੱਠੀਆਂ ਰਲ ਕੇ ਇਹ ਪ੍ਰੋਗਰਾਮ ਮਨਾ ਰਹੀਆਂ। ਅੱਗੇ ਤੋਂ ਵੀ ਅਸੀਂ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਡੇ ਹੋਵਾਂਗੇ, ਇਕੱਠੇ ਦੋਵੇਂ ਬੱਚੇ ਇਕੱਠੇ ਆਪਾਂ ਰਲ ਕੇ ਮਨਾਵਾਂਗੇ, ਕਿਉਂਕਿ ਐਨਸੀਸੀ ਦਾ ਮੋਟੋ ਕੀ ਆ? Unity and discipline. ਜਿਹੜੀ ਵਰਦੀ ਪਾ ਕੇ ਤੁਹਾਡੇ ਸਾਹਮਣੇ ਸਾਹਿਬ ਖਲੋਤੇ ਆ, ਸੋ ਇਹ ਇੱਕ ਟੀਚਰ ਆ, ਇੱਕ ਤੇ ਆਮ ਫੌਜੀ ਤੁਸੀਂ ਦੇਖਦੇ ਜੇ, ਇਹਨਾਂ ਟੀਚਰ ਦਾ ਕੋਰਸ ਕੀਤਾ, ਇੰਸਟ੍ਰਕਟਰ ਦਾ ਕੋਰਸ ਕੀਤਾ, ਫਿਰ ਤੁਹਾਨੂੰ ਪੜ੍ਹਾਉਣ ਲਈ ਆਏ ਆ। ਸੋ ਇਹਨਾਂ ਦੀ ਬਹੁਤ ਵੱਡੀ ਦੇਣ ਆ ਕਿ ਤੁਹਾਨੂੰ ਦੋ ਢਾਈ ਸਾਲ ਲਈ ਟ੍ਰੇਨਿੰਗ ਦਿੰਦੇ ਆ, ਤੁਹਾਨੂੰ ਡਿਸਪਲਿਨ ਸਿਖਾਉਂਦੇ ਆ ਔਰ ਵੱਖੋ ਵੱਖਰੇ ਤਰ੍ਹਾਂ ਦੇ ਨਾਲ ਨੈਸ਼ਨਲ ਇੰਟਰਨੈਸ਼ਨਲ ਡੇ ਮਨਾ ਕੇ ਸੰਦੇਸ਼ ਦਿੰਦੇ ਆ ਕਿ ਰਾਸ਼ਟਰ ਜਿਹੜਾ ਸਭ ਤੋਂ ਉੱਤੇ ਆ, ਧਰਮ, ਜਾਤ, ਰੰਗ, ਨਸਲ ਸਭ ਤੋਂ ਥੱਲੇ ਆ। ਸਭ ਤੋਂ ਉੱਪਰ ਕੀ ਆ? ਰਾਸ਼ਟਰ। ਜਦੋਂ ਕਿਸੇ ਨੂੰ ਬੁਲਾਉਣਾ, ਜੈ ਹਿੰਦ ਬੁਲਾਇਆ ਕਰੋ, ਕਿਉਂਕਿ ਜਿਹੜਾ ਦੇਸ਼ ਆ ਉਹ ਸਭ ਤੋਂ ਉੱਤੇ ਆ, ਧਰਮ, ਜਾਤਾਂ ਸਭ ਕੁਝ ਥੱਲੇ ਆ।
ਸੋ ਮੈਂ ਅੱਜ ਧਰਤੀ ਦਿਵਸ ਤੇ ਜਿਹਨਾਂ ਬੱਚਿਆਂ ਨੇ ਮੈਡਲ ਪ੍ਰਾਪਤ ਕੀਤੇ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਤੁਸੀਂ ਭਾਸ਼ਣ, ਚਾਰਟ ਮੇਕਿੰਗ ਤੇ ਹੋਰ ਅਲੱਗ-ਅਲੱਗ ਮੁਕਾਬਲਿਆਂ 'ਚ ਪਾਰਟੀਸਪੇਟ ਕਰੋਗੇ। ਔਰ ਮੈਂ ਬਹੁਤ ਧੰਨਵਾਦੀ ਹਾਂ ਲੈਫਟੀਨੈਂਟ ਰਕੇਸ਼ ਕੁਮਾਰ ਜੀ ਦਾ, ਲੈਫਟੀਨੈਂਟ ਹਰਮਨਪ੍ਰੀਤ ਸਿੰਘ ਉੱਪਲ ਜੀ ਦਾ ਔਰ ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਮਨਮੀਤ ਕੌਰ ਜੀ, ਮੈਡਮ ਭਾਵਨਾ ਭੱਲਾ ਜੀ, ਜਿਹੜੇ ਕਿ ਐਨਸੀਸੀ ਸੀਨੀਅਰ ਡਿਵੀਜ਼ਨ ਦੇ ਇੰਚਾਰਜ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਦੁਬਾਰਾ ਤੁਸੀਂ ਇਸ ਸਕੂਲ 'ਚ ਸੇਵਾ ਕਰਨ ਦਾ ਮੌਕਾ ਦਿੱਤਾ। ਧੰਨਵਾਦ, ਜੈ ਹਿੰਦ।
ਕੀ ਹੁੰਦਾ ਅਰਥ ਡੇ? ਕਿਉਂ ਮਨਾਉਣਾ ਪੈ ਰਿਹਾ ਸਾਨੂੰ ਅਰਥ ਡੇ?
ਬੇਟਾ, ਹੱਥ ਖੜਾ ਕਰਨਾ ਜਿਹਨੂੰ ਪਤਾ ਆਨਸਰ।
ਹਾਂ ਬੱਚੇ, ਕਿਉਂਕਿ ਅਸੀਂ ਅਰਥ ਦਾ ਅਨਰਥ ਕਰਤਾ। ਅਸੀਂ ਐਕਸੈਸਿਵ ਆਪਣੀ ਡਿਵੈਲਪਮੈਂਟ ਦੇ ਨਾਮ ਦੇ ਉੱਪਰ ਸਾਰੇ ਪਲਾਂਟਸ ਕੱਟੀ ਜਾ ਰਹੇ ਹਾਂ, ਠੀਕ ਹੈ? ਕੰਸਟਰਕਸ਼ਨ ਦੇ ਨਾਮ ਦੇ ਉੱਪਰ ਉੱਪਰਲੀ ਜਿਹੜੀ ਉਪਜਾਊ ਮਿੱਟੀ ਦੀ ਲੇਅਰ ਖਰਾਬ ਕਰੀ ਜਾ ਰਹੇ। ਸਾਨੂੰ ਲੱਗ ਰਿਹਾ ਆਕਸੀਜਨ ਖਤਮ ਹੋ ਜਾਏਗੀ ਕਿਉਂਕਿ ਪਲਾਂਟਸ ਕੱਟੇ ਜਾਣਗੇ। ਸਾਡੇ ਆਕਸੀਜਨ ਦਾ ਸੋਰਸ ਪਲਾਂਟਸ ਨੇ, ਉਹ ਕੱਟੇ ਜਾਣਗੇ। ਫਿਰ ਐਸਐਸਟੀ 'ਚ ਤੁਸੀਂ ਪੜ੍ਹਦੇ ਹੋ ਕਿ ਜਿਹੜਾ ਬਾਰਿਸ਼ ਹੈ, ਉਹ ਪਰਬਤ ਤੇ ਜਿਹੜੇ ਪਰਬਤ ਹੈ ਪਲੱਸ ਟਰੀਜ਼ ਹੈ, ਉਸ ਹਵਾ ਨੂੰ ਰੋਕਦੇ ਹੈ ਤੇ ਬਾਰਿਸ਼ ਹੁੰਦੀ ਹੈ, ਠੀਕ ਹੈ? ਫਿਰ ਜਿਹੜੇ ਸਾਡੇ ਨਹਿਰਾਂ ਨੇ, ਉਹਨਾਂ ਦੇ ਆਪਣੀ ਖੇਤੀ ਸੌਖੀ ਕਰਨ ਲਈ ਕਿਸਾਨ ਕੀ ਕਰਦਾ ਕਿ ਫਸਲ ਕੱਟ ਲਈ, ਅੱਜਕੱਲ੍ਹ ਵਾਢੀ ਚੱਲ ਰਹੀ ਹੈ, ਉਸ ਤੋਂ ਬਾਅਦ ਕੀ ਹੈ ਕਿ ਉਹਨੂੰ ਸਫਾਈ ਕਰਨ ਦੀ ਬਜਾਏ, ਵੀਡਿੰਗ ਕਰਨ ਦੀ ਬਜਾਏ ਅਸੀਂ ਕੀ ਕਰਦੇ ਪਏ ਹਾਂ? ਨਾੜਾਂ ਸਾੜ ਦਿੰਦੇ ਹਾਂ। ਉਹਦੇ ਨਾਲ ਇੱਕ ਦੋ ਕੰਮ ਸਭ ਤੋਂ ਵੱਡੇ ਨੁਕਸਾਨਦਾਇਕ ਹੁੰਦੇ ਨੇ। ਨੰਬਰ ਇੱਕ, ਜਿਹੜੀ ਉਪਜਾਊ ਲੇਅਰ ਆ, ਜਿਹੜੀ ਫਰਟਾਈਲ ਸੋਇਲ ਹੈ, ਉਹ ਸਾਰੀ ਦੀ ਸਾਰੀ ਡਿਸਟਰੋਏ ਹੋ ਜਾਂਦੀ ਹੈ, ਸੜ ਗਈ। ਉਸ ਤੋਂ ਬਾਅਦ water level of the earth start decreasing ਔਰ ਇਹ ਦਿਨ ਦੂਰ ਨਹੀਂ ਜੇ ਕਿ ਪੰਜਾਬ ਜਿਹੜਾ ਹੈ ਉਹ ਰਾਜਸਥਾਨ ਬਣਨ ਜਾ ਰਿਹਾ ਔਰ ਰਾਜਸਥਾਨ ਨੇ ਆਪਣੇ ਸਾਰੀਆਂ ਈਵਨ ਨਦੀਆਂ ਨਾਲੇ ਤੱਕ ਕਵਰ ਕਰ ਲਏ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਟੈਂਪਰੇਚਰ ਵੱਧ ਜਾਂਦਾ ਹੈ, ਵਾਟਰ ਇਵੈਪੋਰੇਟ ਹੁੰਦਾ ਹੈ। हरी जमीन पृथ्वी है सबसे सुंदर दीन, पौधे, नदियां, पर्वत, झरने, इनसे मिलकर बने हैं धरती। पेड़ लगाओ, जल बचाओ, प्रकृति से नाता मत तोड़ो, धरती माँ का रखो मान, यही है जीवन का असली ज्ञान। कूड़ा मत तुम फेंको यहाँ, साफ सुथरा रखो जहाँ, प्लास्टिक को ना करो इस्तेमाल, वरना होगा बहुत बुरा हाल। हर दिन अर्थ डे मनाओ, धरती से प्यार जताओ, हम सबका एक ही नारा, हरियाली हो हो उजियारा। Thank you.
ਕੀ ਕਰਨਾ? ਡੇਲੀ ਸੈਲੀਬ੍ਰੇਟ ਕਰਨਾ ਔਰ ਆਪਣੀ ਹੈਬਿਟ ਬਣਾਉਣੀ ਹੈ ਕਿ ਅਸੀਂ ਇਸ ਧਰਤੀ ਨੂੰ ਗੰਦਲਾ ਨਹੀਂ ਕਰਨਾ, ਇਹਨੂੰ ਬਚਾਉਣਾ। ਧਰਤੀ ਮਾਤਾ ਬਣੇ, ਮਾਂ ਨੂੰ ਬੇਟਾ ਕਦੀ ਗੰਦਾ ਨਹੀਂ ਕਰਨਾ, ਸਾਫ਼ ਕਰਨਾ। ਤੁਸੀਂ ਬੇਟੇ ਗੁਰਦੁਆਰੇ ਜਾਂਦੇ ਹੋ, ਦੇਖਦੇ ਲੋਕ ਬਹੁਤ ਸੇਵਾ ਕਰਦੇ ਆ। ਇਹ ਸਾਡੀ ਧਰਤੀ ਵੀ ਹੈ, ਉਸੇ ਕਾਬਲ ਹੈ ਬੇਟਾ, ਸਾਨੂੰ ਸਭ ਕੁਝ ਦੇ ਰਹੀ ਸਾਡੀ ਮਾਂ ਵਾ। ਇਹਦੀ ਰੋਜ਼ ਸਫਾਈ ਹੋਣੀ ਚਾਹੀਦੀ ਹੈ। ਘਰ ਵੀ ਸਾਫ਼ ਕਰਦੇ ਨਾ ਆਪਾਂ, ਇਹ ਸਕੂਲ ਮੇਰਾ ਮੰਦਿਰ ਹੈ, ਇਹਦੀ ਸਫਾਈ ਰੋਜ਼ ਹੋਣੀ ਚਾਹੀਦੀ ਹੈ। ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ।
ਮੈਂ ਇੱਕ ਬੋਤਲ ਚੁੱਕ ਕੇ ਡਸਟਬਿਨ 'ਚ ਪਾ ਦੂੰਗਾ ਤਾਂ ਮੈਨੂੰ ਸ਼ਰਮ ਨਹੀਂ ਹੋਣੀ ਚਾਹੀਦੀ। ਸੋ ਮੈਨੂੰ ਪ੍ਰਾਊਡ ਹੋਣਾ ਚਾਹੀਦਾ ਬੀਇੰਗ ਐਨਸੀਸੀ ਕੈਡਟ, ਮੈਂ ਆਪਣੀ ਧਰਤੀ ਦਾ ਕੁਝ ਲਿਟਰ ਚੁੱਕ ਕੇ ਡਸਟਬਿਨ 'ਚ ਪਾ ਸਕਦਾ, ਧਰਤੀ ਨੂੰ ਸਾਫ਼ ਕਰ ਸਕਦਾ, ਆਪਣੇ ਸਿਰ ਕੰਮ ਕਰ ਸਕਦਾ।